वो ज़बर भी देखा है तारीख की नज़रों ने, जब लम्हों ने खता की और सदियों ने सज़ा पाई। ਕੀ ਸ਼੍ਰੋਮਣੀ ਅਕਾਲੀ ਦੱਲ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੈ? ਬਾਬਾ ਜੀ, ਤਨਖਾਹੀਏ ਬਣ ਕੇ ਆਏ ਹੋ ਤੁਸੀਂ, ਉਹ ਵੀ ਸਿੱਖਾਂ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਨ ਲਈ, ਗੁਰਸਿੱਖਾਂ ਨੂੰ ਗੋਲੀਆਂ ਚਲਾ ਕੇ ਸ਼ਹੀਦ ਕਰਵਾਉਣ ਦੇ ਹੁਕਮ ਦੇਣ ਲਈ। ਕੀ ਇਹ ਮਾਣ ਵਾਲੀ ਗੱਲ ਹੈ ਤੁਹਾਡੇ ਲਈ? ਕੀ ਉਸ ਨੂੰ ਵੀ ਸਿੱਖ ਪੰਥ ਦਾ ਲੀਡਰ ਮੰਨ ਲਈਏ? ਨਹੀਂ, ਇਹ ਕਦੇ ਨਹੀਂ ਹੋ ਸਕਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇੰਨੇ ਵੱਡੇ ਗੁਨਾਹ ਪਹਿਲਾਂ ਕਰਕੇ ਤੇ ਬਾਅਦ ਵਿੱਚ ਉਹਨਾਂ ਨੂੰ ਕਬੂਲ ਕੇ ਤੁਹਾਨੂੰ ਨੀਂਦ ਕਿਵੇਂ ਆ ਜਾਂਦੀ ਹੈ? ਕਿਸ ਮਿੱਟੀ ਦੇ ਬਣੇ ਹੋ ਤੁਸੀਂ ਲੋਕ? ਤੇ ਜਿੰਨਾ ਚਿਰ ਇਹ ਤਨਖਾਹ ਪੂਰੀ ਨਹੀਂ ਹੋ ਜਾਂਦੀ, ਤੁਸੀਂ ਤਾਂ ਸਿਰ ਚੱਕ ਕੇ ਤੁਰ ਨਹੀਂ ਸਕਦੇ। ਤੁਸੀਂ ਪਤਾ ਨਹੀਂ ਕਿਸ ਗੱਲ ਦਾ ਮਾਣ ਕਰੀ ਜਾਂਦੇ ਹੋ। ਗੁਰੂ ਦੀ ਬੇਅਦਬੀ ਲਈ ਬੈਠੇ ਗੁਰਸਿੱਖ ਸ਼ਹੀਦ ਹੋਏ, ਕੀ ਉਹਨਾਂ ਲਈ ਵੀ ਇਹੀ ਸਜ਼ਾ ਹੈ? ਕੀ ਤੁਸੀਂ ਉਹਦੇ ਤੇ ਵੀ ਸਹਿਮਤ ਹੋ ਜਾਂ ਤੁਸੀਂ ਡਬਲ ਸਟੈਂਡਰਡ ਰੱਖਦੇ ਹੋ? ਭਾਈ narain singh chaura ਕੋਈ ਅਨਪੜ੍ਹ ਇਨਸਾਨ ਨਹੀਂ ਹਨ। ਉਹਨਾਂ ਨੇ ਡਬਲ ਐਮਏ ਕੀਤੀ ਹੈ। ਉਹ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਵੀ ਰਹੇ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਾਥੀ ਵੀ ਰਹੇ। ਕੀ ਉਹਨਾਂ ਵੱਲੋਂ ਗੋਲੀ ਸਿੱਖਾਂ ਦੇ ਇੱਕ ਦੋਸ਼ੀ ਤੇ ਚਲਾਈ ਗਈ ਹੈ? ਕੀ ਤੁਹਾਡੇ ਲਈ ਬਾਦਲ ਸਭ ਤੋਂ ਵੱਡੇ ਨੇ? ਕੀ ਅਕਾਲੀ ਦੱਲ ਦੀ ਮੌਜੂਦਾ ਲੀਡਰਸ਼ਿਪ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਵਿੱਚ ਅਯੋਗ ਹੈ? ਕੀ ਤੁਸੀਂ ਹੁਣ ਅਕਾਲੀ ਦੱਲ ਨੂੰ ਲੀਡ ਨਹੀਂ ਕਰ ਸਕਦੇ? ਪਰ ਇਸ ਦਾ ਮਤਲਬ ਇਹ ਕਿਤੇ ਨਹੀਂ ਹੈ ਕਿ ਤੁਸੀਂ ਫਿਰ ਤੋਂ ਆ ਕੇ ਅਕਾਲੀ ਦੱਲ ਦੇ ਲੀਡਰਸ਼ਿਪ ਬਣ ਕੇ ਪੰਥ ਦੇ ਸਿਰ ਤੇ ਬਹਿ ਜਾਓਗੇ। ਉਹ ਤਨਖਾਹੀਆ ਆਗੂ ਕਿਸ ਕਪੈਸਿਟੀ ਵਿੱਚ ਇਹ ਐਲਾਨ ਕਰ ਗਿਆ? ਸਾਨੂੰ ਤਾਂ ਇਸ ਦਾ ਇਹ ਹੀ ਮਤਲਬ ਦਿਖਦਾ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਭਗੌੜੇ ਹੋ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤ ਨੂੰ ਕਿਹਾ ਕਿ ਉਹਨਾਂ ਦਾ ਸਰੀਰਕ ਤੌਰ ਤੇ ਮਾਤਲੋਕ ਛੱਡ ਕੇ ਸੱਚਖੰਡ ਜਾਣ ਦਾ ਸਮਾਂ ਆ ਗਿਆ ਹੈ। ਫਿਰ ਕੁਝ ਸਿੱਖਾਂ ਨੇ ਸਵਾਲ ਕੀਤਾ ਕਿ ਮਹਾਰਾਜ, ਜੇਕਰ ਸਾਡਾ ਸਰੀਰਕ ਤੌਰ ਤੇ ਤੁਹਾਨੂੰ ਦੇਖਣ ਦਾ ਦਿਲ ਕਰੇ, ਫਿਰ ਅਸੀਂ ਕਿੱਦਾਂ ਦਰਸ਼ਨ ਕਰ ਪਾਵਾਂਗੇ? ਤਾਂ ਗੁਰੂ ਸਾਹਿਬ ਨੇ ਕਿਹਾ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਪੰਜ ਤਿਆਰ ਬਰ ਤਿਆਰ ਸਿੰਘ ਜੋ ਰਹਿਣੀ ਬਹਿਣੀ ਵਿੱਚ ਪੂਰਨ ਹੋਣ, ਉਹ ਮਿਲ ਕੇ ਗੁਰਮਤਿ ਦੀ ਰੋਸ਼ਨੀ ਵਿੱਚ ਵਿਚਾਰ ਕਰਨ ਤੇ ਉਸ ਤੇ ਨਿਰਣਾ ਲੈਣ। ਉਹਨਾਂ ਦਾ ਨਿਰਣਾ ਗੁਰੂ ਦਾ ਨਿਰਣਾ ਮੰਨਿਆ ਜਾਵੇਗਾ, ਉਹਨਾਂ ਦਾ ਆਦੇਸ਼ ਗੁਰੂ ਦਾ ਹੁਕਮ ਮੰਨਿਆ ਜਾਵੇਗਾ। ਗੁਰੂ ਕਾਲ ਤੋਂ ਬਾਅਦ ਇੱਥੋਂ ਸ਼ੁਰੂਆਤ ਹੁੰਦੀ ਹੈ ਸਾਡੀ ਪੰਜ ਪ੍ਰਧਾਨੀ ਮਰਿਆਦਾ ਦੀ, ਜਿਸ ਦਾ ਬਦਲਿਆ ਹੋਇਆ ਰੂਪ ਅੱਜ ਜਥੇਦਾਰੀ ਪਰੰਪਰਾ ਦੇ ਰੂਪ ਵਿੱਚ ਅਸੀਂ ਦੇਖ ਰਹੇ ਹਾਂ। ਮੇਰੀ ਪੰਥ ਦੀਆਂ ਸਭ ਸ਼ਕਤੀਆਂ ਨੂੰ ਅਤੇ ਸੰਗਤ ਨੂੰ ਇਹ ਬੇਨਤੀ ਹੈ, ਜੋ ਬੋਲ ਸਕਦਾ ਹੈ ਉਹ ਬੋਲੇ, ਜੋ ਲਿਖ ਸਕਦਾ ਹੈ ਉਹ ਲਿਖੇ, ਜਿਹੜਾ ਦੋਨੇ ਨਹੀਂ ਕਰ ਸਕਦਾ ਉਹ ਸੁਣ ਕੇ, ਪੜ੍ਹ ਕੇ ਹੋਰ ਲੋਕਾਂ ਤੱਕ ਸਾਂਝਾ ਕਰੇ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸਾਡਾ ਅੱਜ ਦਾ ਵਿਚਾਰ ਕਰਨ ਦਾ ਮੁੱਦਾ ਇਹ ਹੈ ਕਿ shirmoani akali dal ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੈ? ਕੀ ਉਹਨਾਂ ਨੂੰ ਇਹ ਅਹਿਸਾਸ ਹੈ ਕਿ ਉਹਨਾਂ ਦੇ ਗੁਨਾਹ ਕਿੰਨੇ ਵੱਡੇ ਨੇ? ਉਹਨਾਂ ਨੂੰ ਲੱਗੀ ਤਨਖਾਹ ਨੂੰ ਤਾਂ ਉਹ ਇੱਕ ਧਾਰਮਿਕ ਸਜ਼ਾ ਵਾਂਗੂ ਨਿਭਾ ਰਹੇ ਨੇ, ਪਰ ਜੋ jathedar ਸਾਹਿਬਾਨ ਵੱਲੋਂ ਪੋਲੀਟੀਕਲ ਸਟੇਟਮੈਂਟਸ ਦਿੱਤੀਆਂ ਗਈਆਂ ਸੀ, ਕੀ ਉਹ ਉਹਨਾਂ ਤੇ ਵੀ ਅਮਲ ਕਰ ਰਹੇ ਨੇ? ਕੀ ਉਹਨਾਂ ਦਾ ਨੈਤਿਕ ਤੌਰ ਤੇ ਕਾਇਆਕਲਪ ਹੋ ਗਿਆ ਹੈ? ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਵੀ ਆਈ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਦੀ ਅਸਤੀਫਾ ਦੇਣ ਦੀ ਮੋਹਲਤ ਵੀਹ ਦਸੰਬਰ ਤੱਕ ਵਧਾ ਦਿੱਤੀ ਹੈ। ਵੈਸੇ ਇਹ ਖਬਰ ਵਰਬਲੀ ਹੋਈ ਆਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਤੇ ਕੋਈ ਲਿਖਤੀ ਹੁਕਮ ਹਾਲੇ ਤੱਕ ਕੋਈ ਨਜ਼ਰ ਨਹੀਂ ਆਇਆ। ਇਸ ਸਭ ਬਾਰੇ ਵਿਚਾਰ ਕਰਨ ਤੋਂ ਪਹਿਲਾਂ ਤੁਹਾਡੇ ਨਾਲ Sikh ਇਤਿਹਾਸ ਦਾ ਇੱਕ ਬਹੁਤ ਹੀ ਅਹਿਮ ਕਿੱਸਾ ਵੀ ਡਿਸਕਸ ਕਰਦੇ ਹਾਂ। ਗੱਲ ਸਤਾਰਾਂ ਸੌ ਅੱਠ ਈਸਵੀ ਦੀ ਹੈ, ਜਦੋਂ ਪੁੱਤਰਾਂ ਦੇ ਦਾਨੀ, ਪੰਥ ਦੇ ਬਾਨੀ, ਬਾਦਸ਼ਾਹ ਦਰਵੇਸ਼ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤ ਨੂੰ ਕਿਹਾ ਕਿ ਉਹਨਾਂ ਦਾ ਸਰੀਰਕ ਤੌਰ ਤੇ ਮਾਤਲੋਕ ਛੱਡ ਕੇ ਸੱਚਖੰਡ ਜਾਣ ਦਾ ਸਮਾਂ ਆ ਗਿਆ ਹੈ। ਤਾਂ ਸੰਗਤ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਆਪ ਜੀ ਸਾਨੂੰ ਕਿਸ ਦੇ ਲੜ ਲਾ ਕੇ ਜਾ ਰਹੇ ਹੋ? ਤਾਂ ਗੁਰੂ ਸਾਹਿਬ ਨੇ ਕਿਹਾ, ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਕਥਨ ਕਹਿ ਕੇ ਉਹਨਾਂ ਨੇ ਸਿੱਖਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਉਹਨਾਂ ਨੂੰ ਗੁਰਗੱਦੀ ਸੌਂਪ ਦਿੱਤੀ। ਫਿਰ ਕੁਝ ਸਿੱਖਾਂ ਨੇ ਸਵਾਲ ਕੀਤਾ ਕਿ ਮਹਾਰਾਜ, ਜੇਕਰ ਸਾਡਾ ਸਰੀਰਕ ਤੌਰ ਤੇ ਤੁਹਾਨੂੰ ਦੇਖਣ ਦਾ ਦਿਲ ਕਰੇ, ਫਿਰ ਅਸੀਂ ਕਿੱਦਾਂ ਦਰਸ਼ਨ ਕਰ ਪਾਵਾਂਗੇ? ਤਾਂ ਗੁਰੂ ਸਾਹਿਬ ਨੇ ਕਿਹਾ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਉਹਨਾਂ ਨੇ ਕਿਹਾ, ਜਿੱਥੇ ਵੀ ਗੁਰੂ ਗ੍ਰੰਥ ਦੇ ਸਨਮੁਖ ਗੁਰੂ ਪੰਥ ਵਿਰਾਜਮਾਨ ਹੋਵੇ, ਇਹ ਸਮਝਿਆ ਜਾਵੇ ਕਿ ਉੱਥੇ ਗੁਰੂ ਗੋਬਿੰਦ ਸਿੰਘ ਦਾ ਵਾਸ ਹੈ। ਪੰਥ ਲਈ ਕੋਈ ਵੀ ਫੈਸਲਾ ਲੈਣਾ ਹੋਵੇ, ਪੰਜ ਤਿਆਰ ਬਰ ਤਿਆਰ ਸਿੰਘ ਜੋ ਰਹਿਣੀ ਬਹਿਣੀ ਵਿੱਚ ਪੂਰਨ ਹੋਣ, ਉਹ ਮਿਲ ਕੇ ਗੁਰਮਤਿ ਦੀ ਰੌਸ਼ਨੀ ਵਿੱਚ ਵਿਚਾਰ ਕਰਨ ਤੇ ਉਸ ਤੇ ਨਿਰਣਾ ਲੈਣ। ਉਹਨਾਂ ਦਾ ਨਿਰਣਾ ਗੁਰੂ ਦਾ ਨਿਰਣਾ ਮੰਨਿਆ ਜਾਵੇਗਾ, ਉਹਨਾਂ ਦਾ ਆਦੇਸ਼ ਗੁਰੂ ਦਾ ਹੁਕਮ ਮੰਨਿਆ ਜਾਵੇਗਾ। ਗੁਰੂ ਕਾਲ ਤੋਂ ਬਾਅਦ ਇੱਥੋਂ ਸ਼ੁਰੂਆਤ ਹੁੰਦੀ ਹੈ ਸਾਡੀ ਪੰਜ ਪ੍ਰਧਾਨੀ ਮਰਿਆਦਾ ਦੀ, ਜਿਸ ਦਾ ਬਦਲਿਆ ਹੋਇਆ ਰੂਪ ਅੱਜ ਜਥੇਦਾਰੀ ਪਰੰਪਰਾ ਦੇ ਰੂਪ ਵਿੱਚ ਅਸੀਂ ਦੇਖ ਰਹੇ ਹਾਂ। ਤਕਰੀਬਨ ਪਿਛਲੇ ਸੌ ਸਾਲਾਂ ਤੋਂ ਇਸੇ ਵਿਧੀ ਵਿਧਾਨ ਦੇ ਮੁਤਾਬਿਕ ਸਿੱਖਾਂ ਨੇ ਖੱਟੇ ਤੇ ਮਿੱਠੇ ਸਮੇਂ ਦੇਖੇ ਹਨ। ਜਦੋਂ ਵੀ ਸਿੱਖਾਂ ਵਿੱਚ ਕੋਈ ਵੱਡਾ ਮਸਲਾ ਹੋਵੇ, ਭਾਵੇਂ ਉਹ ਰਹਿਤ ਮਰਿਆਦਾ ਨਾਲ ਸੰਬੰਧਿਤ ਹੋਵੇ, ਭਾਵੇਂ ਕੈਲੰਡਰ ਨਾਲ ਸੰਬੰਧਿਤ ਹੋਵੇ, ਭਾਵੇਂ ਸਾਡੇ ਗ੍ਰੰਥਾਂ ਦੇ ਔਥੈਂਟਿਸਿਟੀ ਨਾਲ ਸੰਬੰਧਿਤ ਹੋਵੇ ਤੇ ਭਾਵੇਂ ਕੋਈ ਰਾਜਨੀਤਿਕ ਸੰਕਟ ਹੋਵੇ, ਉਹ ਸਮੇਂ-ਸਮੇਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਫੈਸਲੇ ਲਏ ਜਾਂਦੇ ਹਨ ਤੇ ਸੰਗਤ ਨੂੰ ਸੁਣਾਏ ਜਾਂਦੇ ਹਨ। ਉਹਨਾਂ ਵਿੱਚੋਂ ਬਹੁਤੇ ਫੈਸਲੇ Sikh ਸੰਗਤ ਵੱਲੋਂ ਮੰਨ ਲਏ ਜਾਂਦੇ ਹਨ। ਕੁਝ ਫੈਸਲੇ ਐਸੇ ਵੀ ਹੁੰਦੇ ਹਨ ਜੋ ਪੰਥ ਵੱਲੋਂ ਸਰਬ ਪ੍ਰਵਾਨਿਤ ਨਹੀਂ ਹੁੰਦੇ ਤੇ ਦੋ ਧਾਰਾਂ ਚੱਲਦੀਆਂ ਰਹਿੰਦੀਆਂ ਨੇ।
ਉਸ ਤੋਂ ਇਲਾਵਾ ਕੁਝ ਫੈਸਲੇ ਐਸੇ ਵੀ ਆਏ ਨੇ ਜੋ ਸਿੱਖ ਪੰਥ ਵੱਲੋਂ ਰੱਦ ਕਰ ਦਿੱਤੇ ਗਏ। ਦਰਸਾਏ ਗਏ ਇਸ ਵਿਚਾਰ ਵਿੱਚ ਆਪ ਜੀ ਨਾਲ ਇਹ ਹੀ ਸਾਂਝ ਪਾਉਣੀ ਚਾਹੁੰਦਾ ਸਾਂ ਕਿ ਪੰਥ ਤੇ ਹੁਕਮ ਉਹ ਲਾਗੂ ਹੁੰਦੇ ਨੇ ਜੋ ਪੰਥ ਦੀਆਂ ਭਾਵਨਾਵਾਂ ਮੁਤਾਬਿਕ ਹੋਣ। jathedar ਸਾਹਿਬ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਂ ਸਮੇਂ ਦੀ ਨਜ਼ਾਕਤ ਮੁਤਾਬਿਕ ਕਿਸੇ ਹੋਰ ਜਗ੍ਹਾ ਤੋਂ ਪੰਜ ਸਿੰਘ ਸਾਹਿਬਾਨ ਦੀ ਸਹਿਮਤੀ ਨਾਲ ਜੋ ਵੀ ਹੁਕਮ ਦਿੰਦੇ ਨੇ, ਉਹ ਪੰਥ ਤੇ ਲਾਗੂ ਹੁੰਦਾ ਹੈ। ਜੇਕਰ ਕੋਈ ਵੀ jathedar ਸਾਹਿਬ ਆਪਣੀ ਇੰਡੀਵਿਜੂਅਲ ਕਪੈਸਿਟੀ ਵਿੱਚ ਆਪਣੇ ਸਕੱਤਰੇਤ ਤੋਂ, ਆਪਣੇ ਦਫ਼ਤਰ ਤੋਂ ਜਾਂ ਬਾਹਰ ਕਿਸੇ ਮੀਟਿੰਗ ਤੇ ਕੋਈ ਬਿਆਨ ਦਿੰਦੇ ਨੇ, ਉਹ ਪੰਥ ਲਈ ਨਸੀਹਤ ਤਾਂ ਹੋ ਸਕਦੀ ਹੈ, ਪਰ ਉਹ ਹੁਕਮ ਨਹੀਂ ਹੁੰਦਾ। ਇੱਥੇ ਜ਼ਿਕਰਯੋਗ ਹੈ, ਜਦ ਦੋ ਦਸੰਬਰ ਨੂੰ ਅਕਾਲੀ ਦੱਲ ਦੀ ਵਰਕਿੰਗ ਕਮੇਟੀ ਨੂੰ jathedar ਸਾਹਿਬ ਵੱਲੋਂ ਆਦੇਸ਼ ਸੁਣਾਇਆ ਗਿਆ ਸੀ ਕਿ ਅਕਾਲੀ ਦੱਲ ਦੇ ਪ੍ਰਧਾਨ ਸਮੇਤ ਬਾਕੀ ਸਾਰੇ ਮੈਂਬਰਾਂ ਵੱਲੋਂ ਦਿੱਤੇ ਗਏ ਅਸਤੀਫੇ ਨੂੰ ਪ੍ਰਵਾਨ ਕੀਤਾ ਜਾਵੇ ਅਤੇ ਰਿਪੋਰਟ ਤਿੰਨ ਦਿਨਾਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਪੇਸ਼ ਕੀਤੀ ਜਾਵੇ। ਇਹ ਫੈਸਲਾ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਸੁਣਾਇਆ ਗਿਆ ਸੀ, ਪਰੰਤੂ ਜੋ ਹੁਣ ਵੀਹ ਤਰੀਕ ਤੱਕ ਦੀ ਮੁਹਲਤ ਵਧਾ ਦਿੱਤੀ ਗਈ ਹੈ, ਇਸ ਲਈ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਹੈ ਤੇ ਕੋਈ ਸਹਿਮਤੀ ਬਣੀ ਹੈ ਜਾਂ ਨਹੀਂ, ਇਸ ਬਾਰੇ ਹਲੇ ਸਥਿਤੀ ਸਪਸ਼ਟ ਨਹੀਂ ਹੋ ਪਾਈ। ਕੀ ਇੱਥੇ ਬਾਦਲ ਧੜਾ ਫਿਰ ਕੋਈ ਚਾਲ ਖੇਡ ਰਿਹਾ ਹੈ? ਚਲੋ ਹੁਣ ਫਿਰ ਆਪਾਂ ਵੀਡੀਓ ਦੇ ਟਾਈਟਲ ਤੇ ਵਾਪਸ ਆਉਂਦੇ ਹਾਂ। ਸਵਾਲ ਇਹ ਹੈ ਕਿ ਅਕਾਲੀ ਦੱਲ ਦੀ ਲੀਡਰਸ਼ਿਪ ਨੂੰ ਸੱਚੀ ਆਪਣੀਆਂ ਕੀਤੀਆਂ ਗਲਤੀਆਂ ਜਾਂ ਗੁਨਾਹ ਕਹਿ ਲਈਏ, ਕੀ ਉਹਨਾਂ ਨੂੰ ਸੱਚੀ ਅਹਿਸਾਸ ਹੈ ਉਹਨਾਂ ਦਾ, ਜਾਂ ਫਿਰ ਉਹ ਇਸ ਤਨਖਾਹ ਨੂੰ ਸਿਰਫ ਸੱਚੇ ਹੋਣ ਲਈ ਵਰਤ ਰਹੇ ਨੇ? ਇਹ ਸਵਾਲ ਮੇਰਾ ਇਕੱਲੇ ਦਾ ਨਹੀਂ, ਇਹ ਸਵਾਲ ਪੰਥ ਦੇ ਬਹੁਤ ਵੱਡੇ ਹਿੱਸੇ ਦਾ ਹੈ। ਭਾਵੇਂ ਕਿ ਆਪਾਂ ਪਿਛਲੀ ਵੀਡੀਓ ਵਿੱਚ sukhbir badal ਦੇ ਸਮਰਪਣ ਦੀ ਸਿਫਤ ਕੀਤੀ ਸੀ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਉੱਪਰ ਆਈ ਬਟਨ ਤੇ ਦੱਬ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਉਸ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਦੋ ਦਸੰਬਰ ਨੂੰ ਵਾਪਰੀ ਹੋਈ ਸਾਰੀ ਘਟਨਾ ਦਾ ਜ਼ਿਕਰ ਬਹੁਤ ਸੰਖੇਪ ਵਿੱਚ ਕੀਤਾ ਗਿਆ ਹੈ। ਹੁਣ ਵਾਪਸ ਆਪਣੇ ਟੌਪਿਕ ਤੇ ਆਉਂਦੇ ਹਾਂ। ਦੋ ਦਸੰਬਰ ਨੂੰ ਅਕਾਲੀ ਦੱਲ ਦੀ ਬੀਤੇ ਸਮੇਂ ਦੀ ਲੀਡਰਸ਼ਿਪ ਨੇ ਆਪਣੇ ਕੀਤੇ ਸਾਰੇ ਵੱਡੇ ਗੁਨਾਹ ਕਬੂਲ ਕੀਤੇ ਤੇ ਤਨਖਾਹ ਲਗਵਾਈ। ਪਰ ਬਹੁਤ ਹੈਰਾਨੀ ਹੋਈ ਜਦੋਂ ਤਨਖਾਹ ਲਗਵਾਉਣ ਤੋਂ ਬਾਅਦ ਵਾਪਸ ਜਾਂਦੇ ਹੋਏ ਅਕਾਲੀ ਦੱਲ ਦੇ ਇੱਕ ਸੀਨੀਅਰ ਲੀਡਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਬਿਆਨ ਦਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗਣੀ ਤਾਂ ਬਹੁਤ ਮਾਣ ਦੀ ਗੱਲ ਹੈ। ਉਹਨਾਂ ਦੇ ਹਾਵ ਭਾਵ ਦੇਖ ਕੇ ਇਹ ਬਿਲਕੁਲ ਨਹੀਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਇਹ ਅਹਿਸਾਸ ਵੀ ਹੈ ਕਿ ਉਹ ਕਿੱਡੇ ਵੱਡੇ ਗੁਨਾਹ ਕਬੂਲ ਕੇ ਆਏ ਨੇ। ਬਾਬਾ ਜੀ, ਤਨਖਾਹੀਏ ਬਣ ਕੇ ਆਏ ਹੋ ਤੁਸੀਂ, ਉਹ ਵੀ ਸਿੱਖਾਂ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਨ ਲਈ, ਗੁਰਸਿੱਖਾਂ ਨੂੰ ਗੋਲੀਆਂ ਚਲਾ ਕੇ ਸ਼ਹੀਦ ਕਰਵਾਉਣ ਦੇ ਹੁਕਮ ਦੇਣ ਲਈ, ਗੁਰੂ ਕੀ ਗੋਲਕ ਦੀ ਦੁਰਵਰਤੋਂ ਕਰਨ ਲਈ, ਗੁਰੂ ਦੋਖੀ ਸਾਧ ਦਾ ਸਮਰਥਨ ਕਰਨ ਲਈ ਅਤੇ ਸਿੱਖਾਂ ਦੇ ਪੰਥਕ ਮੁੱਦਿਆਂ ਨੂੰ ਵਿਸਾਰਨ ਲਈ। ਕੀ ਇਹ ਮਾਣ ਵਾਲੀ ਗੱਲ ਹੈ ਤੁਹਾਡੇ ਲਈ? ਗੁਨਾਹ ਤਾਂ ਫਿਰ ਰਾਹੁਲ ਗਾਂਧੀ ਵੀ ਕਬੂਲ ਗਿਆ, ਉਹ ਵੀ ਤੁਹਾਡੇ ਵਾਲੀ ਸੇਵਾ ਬਿਨਾਂ ਤਨਖਾਹ ਲਗਵਾਏ ਕਰ ਗਿਆ। ਕੀ ਉਸ ਨੂੰ ਵੀ ਸਿੱਖ ਪੰਥ ਦਾ ਲੀਡਰ ਮੰਨ ਲਈਏ? ਨਹੀਂ, ਇਹ ਕਦੇ ਨਹੀਂ ਹੋ ਸਕਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇੰਨੇ ਵੱਡੇ ਗੁਨਾਹ ਪਹਿਲਾਂ ਕਰਕੇ ਤੇ ਬਾਅਦ ਵਿੱਚ ਉਹਨਾਂ ਨੂੰ ਕਬੂਲ ਕੇ ਤੁਹਾਨੂੰ ਨੀਂਦ ਕਿਵੇਂ ਆ ਜਾਂਦੀ ਹੈ? ਕਿਸ ਮਿੱਟੀ ਦੇ ਬਣੇ ਹੋ ਤੁਸੀਂ ਲੋਕ? ਬਾਬਾ ਜੀ, ਅੱਜ ਦੀ ਤਰੀਕ ਤੱਕ ਤੁਸੀਂ ਤਨਖਾਹੀਏ ਹੋ ਤੇ ਜਿੰਨਾ ਚਿਰ ਇਹ ਤਨਖਾਹ ਪੂਰੀ ਨਹੀਂ ਹੋ ਜਾਂਦੀ, ਤੁਸੀਂ ਤਾਂ ਸਿਰ ਚੱਕ ਕੇ ਤੁਰ ਨਹੀਂ ਸਕਦੇ।
ਤੁਸੀਂ ਪਤਾ ਨਹੀਂ ਕਿਸ ਗੱਲ ਦਾ ਮਾਣ ਕਰੀ ਜਾਂਦੇ ਹੋ। ਚਲੋ, ਉਸ ਤੋਂ ਬਾਅਦ ਭਾਈ narain singh chaura ਵੱਲੋਂ sukhbir singh badal ਦੇ ਉੱਤੇ ਗੋਲੀ ਚਲਾਉਣ ਦਾ ਵਾਕਿਆ ਵਰਤਦਾ ਹੈ। ਇਸ ਘਟਨਾ ਦੇ ਉੱਤੇ ਵੱਖ-ਵੱਖ ਪ੍ਰਤੀਕਰਮ ਆਉਂਦੇ ਹਨ। jathedar ਗਿਆਨੀ ਰਘਬੀਰ ਸਿੰਘ ਜੀ ਇਸ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸੇਵਾ ਕਰ ਰਹੇ ਇੱਕ ਸੇਵਾਦਾਰ ਤੇ ਚੱਲੀ ਗੋਲੀ ਵਜੋਂ ਦੇਖਦੇ ਹਨ। ਬਾਦਲ ਕੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਨਰੈਣੂ ਦੋਖੀ ਤੱਕ ਕਹਿ ਦਿੰਦੇ ਨੇ ਤੇ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ ਉਹਨਾਂ ਨੂੰ ਪੰਥ ਚੋਂ ਛੇਕਣ ਦੀ ਮੰਗ ਕਰਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਜੇਕਰ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ ਹੈ, ਤਾਂ ਸੁਖਬੀਰ ਬਾਦਲ ਤਾਂ ਇੱਕ ਬਹੁਤ ਵੱਡਾ ਦੋਸ਼ੀ ਬਣ ਕੇ ਆਇਆ ਹੈ। ਉਸਨੇ ਤਾਂ ਕਿੱਡੇ ਗੁਨਾਹ ਕਬੂਲੇ ਹਨ। ਜੇਕਰ ਕਿਸੇ ਦੇ ਹੁਕਮ ਤੇ ਕੋਟਕਪੂਰਾ ਬਹਿਬਲ ਕਲਾਂ ਵਿੱਚ ਗੋਲੀਆਂ ਚੱਲੀਆਂ, ਗੁਰੂ ਦੀ ਬੇਅਦਬੀ ਲਈ ਬੈਠੇ ਗੁਰਸਿੱਖ ਸ਼ਹੀਦ ਹੋਏ, ਕੀ ਉਹਨਾਂ ਲਈ ਵੀ ਇਹੀ ਸਜ਼ਾ ਹੈ? ਕੀ ਤੁਸੀਂ ਉਹਦੇ ਤੇ ਵੀ ਸਹਿਮਤ ਹੋ ਜਾਂ ਤੁਸੀਂ ਡਬਲ ਸਟੈਂਡਰਡ ਰੱਖਦੇ ਹੋ? ਅਕਾਲੀ ਦੱਲ ਦੇ ਵੱਡੇ ਆਗੂ ਵੀ ਪ੍ਰੈਸ ਕਾਨਫਰੰਸ ਕਰਦੇ ਹਨ। ਕੋਈ ਉਹਨਾਂ ਨੂੰ ਕਾਂਗਰਸੀ ਐਲਾਨ ਦਿੰਦਾ ਹੈ ਤੇ ਕੋਈ ਅੱਤਵਾਦੀ ਐਲਾਨ ਦਿੰਦਾ ਹੈ। ਇੱਥੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਵੀ ਇੱਕ ਬਹੁਤ ਰੌਚਕ ਬਿਆਨ ਆਉਂਦਾ ਹੈ। ਉਹ ਕਹਿੰਦੇ ਹਨ, narain singh chaura ਨੇ ਜੋ ਕੀਤਾ ਹੈ ਭਾਵਨਾਵਾਂ ਵਿੱਚ ਬਹਿ ਕੇ ਕੀਤਾ ਹੈ। ਅਕਾਲੀ ਦੱਲ ਵਾਲਿਆਂ ਨੂੰ ਤਾਂ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ, ਜਾ ਕੇ ਜੱਫੀ ਪਾਉਣੀ ਚਾਹੀਦੀ ਹੈ। ਇਹ ਵਿਅੰਗ ਉਹਨਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਸੰਦਰਭ ਵਿੱਚ ਕੀਤਾ ਸੀ। ਭਾਵੇਂ ਕਿ ਰਵਨੀਤ ਬਿੱਟੂ ਦੇ ਬਿਆਨਾਂ ਨੂੰ ਆਪਾਂ ਕੋਈ ਬਹੁਤੀ ਜ਼ਿਆਦਾ ਅਹਿਮੀਅਤ ਨਹੀਂ ਦਿੰਦੇ, ਪਰ ਇੱਥੇ ਉਹ ਮੌਜੂਦਾ ਅਕਾਲੀ ਲੀਡਰਸ਼ਿਪ ਦੇ ਡਬਲ ਸਟੈਂਡਰਡ ਨੂੰ ਦਰਸਾ ਰਹੇ ਸਨ। ਆਪ ਜੀ ਨੂੰ ਸੰਖੇਪ ਵਿੱਚ ਭਾਈ narain singh chaura ਬਾਰੇ ਜਾਣਕਾਰੀ ਦਿੰਦੇ ਹਾਂ। ਭਾਈ narain singh chaura ਕੋਈ ਅਨਪੜ੍ਹ ਇਨਸਾਨ ਨਹੀਂ ਹਨ। ਉਹਨਾਂ ਨੇ ਡਬਲ ਐਮ ਏ ਕੀਤੀ ਹੈ, ਪਹਿਲੀ ਐਮ ਏ Punjabi ਵਿੱਚ ਤੇ ਦੂਜੀ ਪੋਲੀਟੀਕਲ ਸਾਇੰਸ ਵਿੱਚ। ਉਹਨਾਂ ਨੇ ਚੌਦਾਂ ਕਿਤਾਬਾਂ ਲਿਖੀਆਂ ਨੇ, ਜਿਨ੍ਹਾਂ ਵਿੱਚ ਇੱਕ ਬਹੁਤ ਅਹਿਮ ਕਿਤਾਬ ਪੰਥਕ ਦਸਤਾਵੇਜ਼ ਹੈ, ਜੋ ਉਹਨਾਂ ਨੇ ਪੱਤਰਕਾਰ ਕਰਮਜੀਤ ਸਿੰਘ ਨਾਲ ਮਿਲ ਕੇ ਲਿਖੀ ਸੀ। ਤੇ ਦੂਸਰੀ ਇੱਕ ਅਹਿਮ ਕਿਤਾਬ ਉਹਨਾਂ ਨੇ ਹਾਲ ਹੀ ਵਿੱਚ ਲਿਖੀ ਸੀ, ਜੋ ਉਹਨਾਂ ਨੇ ਰਾਅ ਅਫਸਰ ਜੀ ਵੀ ਐਸ ਸਿੱਧੂ ਵੱਲੋਂ ਲਿਖੀ ਕਿਤਾਬ ਖਾਲਿਸਤਾਨ ਕਨਸਪੀਰੇਸੀ ਦੇ ਕਾਊਂਟਰ ਵਿੱਚ ਲਿਖੀ ਸੀ। ਉਹ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਵੀ ਰਹੇ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਾਥੀ ਵੀ ਰਹੇ। ਉਹਨਾਂ ਨੇ ਲੰਮਾ ਸਮਾਂ ਜੇਲ੍ਹ ਵੀ ਕੱਟੀ ਹੈ। ਜ਼ਿਕਰਯੋਗ ਹੈ ਕਿ ਅਕਾਲੀ ਸਰਕਾਰ ਸਮੇਂ ਉਹਨਾਂ ਤੇ ਬਹੁਤ ਝੂਠੇ ਮੁਕੱਦਮੇ ਬਣੇ ਤੇ ਉਹਨਾਂ ਦੇ ਵਕੀਲ ਦਾਅਵਾ ਕਰ ਰਹੇ ਹਨ ਕਿ ਉਹ ਜ਼ਿਆਦਾਤਰ ਮੁਕੱਦਮਿਆਂ ਦੇ ਵਿੱਚ ਬਰੀ ਹਨ। ਜੇਕਰ ਪੰਥਕ ਸਫਾਂ ਵਿੱਚ ਵਿਚਰਨ ਵਾਲੇ ਲੋਕਾਂ ਤੋਂ ਪੁੱਛਿਆ ਜਾਵੇ ਤਾਂ ਉਹ ਦੱਸਦੇ ਹਨ ਕਿ ਉਹ ਇੱਕ ਜੁਝਾਰੂ Sikh ਹਨ। ਉਹਨਾਂ ਨੇ ਜੋ ਵੀ ਜੇਲ੍ਹਾਂ ਕੱਟੀਆਂ ਨੇ ਉਹ ਨਿੱਜੀ ਕਾਰਨਾਂ ਕਰਕੇ ਨਹੀਂ, ਉਹਨਾਂ ਨੇ ਪੰਥਕ ਕਾਰਜਾਂ ਕਰਕੇ ਹੀ ਸਭ ਜੇਲ੍ਹਾਂ ਕੱਟੀਆਂ ਨੇ ਤੇ ਜੋ ਵੀ ਤਸ਼ੱਦਦ ਝੱਲਿਆ ਹੈ ਉਹ ਵੀ ਪੰਥਕ ਕਾਰਜਾਂ ਕਰਕੇ ਹੀ ਝੱਲਿਆ ਹੈ। ਨੈਤਿਕ ਤੌਰ ਤੇ ਅਯੋਗ ਅਕਾਲੀ ਲੀਡਰਸ਼ਿਪ ਅਤੇ ਉਹਨਾਂ ਦੇ I T cell ਵੱਲੋਂ ਜੋ ਨੈਰੇਟਿਵ ਚਲਾਇਆ ਜਾ ਰਿਹਾ ਹੈ ਕਿ ਭਾਈ narain singh chaura ਵੱਲੋਂ ਗੋਲੀ ਸ੍ਰੀ ਦਰਬਾਰ ਸਾਹਿਬ ਤੇ ਚਲਾਈ ਗਈ, ਉਸ ਨੂੰ ਕਾਊਂਟਰ ਕਰਨ ਲਈ ਭਾਈ ਚੌੜਾ ਦੇ ਹਮਾਇਤੀ ਇਹ ਕਹਿੰਦੇ ਹਨ ਕਿ ਉਹਨਾਂ ਵੱਲੋਂ ਗੋਲੀ ਸਿੱਖਾਂ ਦੇ ਇੱਕ ਦੋਸ਼ੀ ਤੇ ਚਲਾਈ ਗਈ ਹੈ ਜੋ ਪਿਛਲੇ ਤੀਹ ਸਾਲਾਂ ਤੋਂ ਪੰਥ ਦੇ ਉਲਟ ਭੁਗਤ ਰਿਹਾ ਹੈ। ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਗੋਲੀ ਚਲਾਉਣ ਦੀ ਜਗ੍ਹਾ ਅਤੇ ਸਮਾਂ ਗਲਤ ਚੁਣਿਆ ਗਿਆ, ਤੇ ਕੁਝ ਲੋਕ ਇਹ ਵੀ ਕਹਿੰਦੇ ਹਨ ਕਿ ਭਾਈ ਚੌੜਾ ਦੀ ਮਨਸ਼ਾ sukhbir singh badal ਨੂੰ ਮਾਰਨ ਦੀ ਨਹੀਂ ਸੀ, ਉਹ ਸਿਰਫ ਸਿੰਬੋਲਿਕ ਵਿਰੋਧ ਦਰਜ ਕਰਾਉਣ ਆਏ ਸਨ।
ਉਹ ਕਹਿੰਦੇ ਹਨ ਕਿ ਜਿੰਨਾ ਨਜ਼ਦੀਕ ਉਹ ਪਹੁੰਚ ਗਏ ਸੀ, ਜੇ ਉਹ ਚਾਹੁੰਦੇ ਤਾਂ ਮਾਰ ਸਕਦੇ ਸੀ, ਪਰ ਉਹਨਾਂ ਨੇ ਇੱਕ ਵਿਰੋਧ ਹੀ ਦਰਜ ਕਰਵਾਉਣਾ ਸੀ, ਜੋ ਕਰਵਾ ਚੁੱਕੇ ਹਨ। ਕਿ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਸੁਖਬੀਰ ਬਾਦਲ ਨੂੰ ਮਿਲੀ ਇਹ ਸਜ਼ਾ ਕਾਫੀ ਨਹੀਂ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇੰਨੇ ਵੱਡੇ ਦੋਸ਼ੀ ਨੂੰ ਜੀਣ ਦਾ ਕੋਈ ਹੱਕ ਨਹੀਂ। ਇਹ ਵਿਚਾਰਾਂ ਨੇ ਜੋ ਪੰਥ ਦੇ ਵੱਖ-ਵੱਖ ਸੈਕਸ਼ਨ ਵੱਲੋਂ ਚੱਲ ਰਹੀਆਂ ਹਨ। ਇਹਨਾਂ ਵਿੱਚੋਂ ਕਿਹੜੀਆਂ ਠੀਕ ਨੇ, ਕਿਹੜੀਆਂ ਗਲਤ ਨੇ, ਤੁਸੀਂ ਖੁਦ ਦੀ ਸਮਝ ਦੇ ਮੁਤਾਬਿਕ ਫੈਸਲਾ ਲੈ ਸਕਦੇ ਹੋ। ਪਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਅਕਾਲੀ ਦੱਲ ਦੇ ਪਠਾਨਕੋਟ ਤੋਂ ਇੱਕ ਯੂਥ ਆਗੂ ਵੱਲੋਂ ਉਹਨਾਂ ਦੀ ਤੁਰੇ ਜਾਂਦੇ ਸਮੇਂ ਪਿੱਛੋਂ ਦਸਤਾਰ ਲਾਉਣਾ ਇੱਕ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ। ਪਰੰਤੂ ਇੱਥੇ ਇਹ ਗੱਲ ਦੇਖਣ ਵਾਲੀ ਹੈ ਕਿ ਇਸ ਘਟਨਾ ਦੇ ਵਿਰੋਧ ਵਜੋਂ ਪ੍ਰੈਸ ਕਾਨਫਰੰਸ ਕਰਕੇ ਜਿੰਨੇ ਧੜੱਲੇ ਨਾਲ ਅਕਾਲੀ ਦੱਲ ਦੇ ਲੀਡਰ ਬੋਲੇ ਨੇ, ਕੀ ਬੀਤੇ ਸਮੇਂ ਵਿੱਚ ਸਿੱਖਾਂ ਦੇ ਹੋਰ ਪੰਥਕ ਮਸਲਿਆਂ ਤੇ ਉਹ ਇਸ ਤਰ੍ਹਾਂ ਬੋਲੇ ਸਨ? ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੇਲੇ ਉਹ ਇੱਦਾਂ ਬੋਲੇ ਸਨ? ਕੀ ਸੌਦਾ ਸਾਧ ਦੀ ਮਾਫੀ ਵੇਲੇ ਉਹ ਇੱਦਾਂ ਬੋਲੇ ਸਨ? ਕੀ ਵਿਦੇਸ਼ਾਂ ਵਿੱਚ ਸਿੱਖ ਕਾਰਕੁਨਾਂ ਦੀ ਮੌਤ ਦੇ ਸਮੇਂ ਉਹਨਾਂ ਨੇ ਇੰਨੇ ਜ਼ੋਰ-ਸ਼ੋਰ ਨਾਲ ਪ੍ਰਤੀਕਿਰਿਆ ਦਿੱਤੀ ਸੀ? ਕੀ ਤੁਹਾਡੇ ਲਈ ਬਾਦਲ ਸਭ ਤੋਂ ਵੱਡੇ ਨੇ? ਅੱਜ ਦੇ ਦਿਨ ਉਹ ਤਨਖਾਹੀਏ ਨੇ, ਕੀ ਫਿਰ ਵੀ ਉਹ ਸਭ ਤੋਂ ਉੱਪਰ ਨੇ? ਹੁਣ ਸਭ ਤੋਂ ਖਾਸ ਗੱਲ ਇਹ ਕਿ jathedar ਸਾਹਿਬ ਦਾ ਦੋ ਦਸੰਬਰ ਨੂੰ ਦਿੱਤਾ ਇੱਕ ਬਹੁਤ ਅਹਿਮ ਬਿਆਨ ਇਹਨਾਂ ਨੂੰ ਯਾਦ ਕਰਵਾਉਣਾ ਚਾਹਾਂਗਾ। jathedar ਸਾਹਿਬ ਨੇ ਪੰਜ ਸਿੰਘ ਸਾਹਿਬਾਨ ਦੀ ਸਹਿਮਤੀ ਨਾਲ ਇਹ ਗੱਲ ਬਹੁਤ ਹੀ ਸਪਸ਼ਟ ਲਫ਼ਜ਼ਾਂ ਵਿੱਚ ਕਹੀ ਸੀ ਕਿ ਅਕਾਲੀ ਦੱਲ ਦੀ ਮੌਜੂਦਾ ਲੀਡਰਸ਼ਿਪ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਵਿੱਚ ਅਯੋਗ ਹੈ। ਇੱਕ ਇੱਕ ਸ਼ਬਦ ਨੂੰ ਦੁਬਾਰਾ ਧਿਆਨ ਨਾਲ ਸੁਣਿਆ ਜਾਵੇ, ਨੈਤਿਕ ਤੌਰ ਤੇ ਅਗਵਾਈ ਕਰਨ ਦੇ ਵਿੱਚ ਅਯੋਗ ਹੈ। ਇਹ ਬਹੁਤ ਹੀ ਸਾਫ਼ ਤੇ ਸਪਸ਼ਟ ਲਫ਼ਜ਼ ਹਨ ਕਿ ਤੁਸੀਂ ਹੁਣ ਅਕਾਲੀ ਦੱਲ ਨੂੰ ਲੀਡ ਨਹੀਂ ਕਰ ਸਕਦੇ। ਪਰ ਜਿਹੜੀਆਂ ਤੁਹਾਡੀਆਂ ਗਤੀਵਿਧੀਆਂ, ਤੁਹਾਡੇ ਬਿਆਨ ਤੇ ਤੁਹਾਡੇ ਹਾਵ ਭਾਵ ਨੇ, ਇੰਜ ਲੱਗ ਰਿਹਾ ਹੈ ਕਿ ਤੁਸੀਂ ਫੇਰ ਤੋਂ ਅਕਾਲੀ ਦੱਲ ਨੂੰ ਲੀਡ ਕਰਨ ਦੇ ਸੁਪਨੇ ਪਾਲ ਰਹੇ ਹੋ। ਵੈਸੇ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੂੰ ਪਤਾ ਹੀ ਹੋਵੇਗਾ, ਪਰ ਮੈਂ ਫਿਰ ਵੀ ਇੱਕ ਵਾਰ ਦੱਸਣਾ ਚਾਹਾਂਗਾ ਕਿ ਤਨਖਾਹੀਆ ਕੀ ਹੁੰਦਾ ਹੈ। ਸਿੱਖ ਪੰਥ ਵੱਲੋਂ ਕਿਸੇ ਗਲਤੀ ਲਈ ਜਦੋਂ ਕਿਸੇ ਨੂੰ ਤਨਖਾਹੀਆ ਐਲਾਨ ਦਿੱਤਾ ਜਾਂਦਾ ਹੈ, ਉਸ ਦਾ ਮਤਲਬ ਇਹ ਹੁੰਦਾ ਹੈ ਕਿ ਕਿਸੇ ਵੀ ਸਿੱਖ ਨੇ ਉਸ ਨਾਲ ਮਿਲਵਰਤਨ ਨਹੀਂ ਰੱਖਣਾ, ਉਸ ਨਾਲ ਕੋਈ ਸਾਂਝ ਨਹੀਂ ਰੱਖਣੀ। ਉਹ ਕਿਸੇ ਗੁਰੂ ਘਰ ਵਿੱਚ ਅਰਦਾਸ ਨਹੀਂ ਕਰਵਾ ਸਕਦਾ, ਨਾ ਹੀ ਉਸ ਦੀ ਅਰਦਾਸ ਕਬੂਲ ਹੋਵੇਗੀ। ਹੁਣ ਤੁਸੀਂ ਆਪਣੇ ਕੀਤੇ ਗੁਨਾਹਾਂ ਲਈ ਜੋ ਤਨਖਾਹ ਲਗਵਾ ਲਈ ਹੈ, ਉਸ ਨੂੰ ਪੂਰੀ ਕਰਨ ਤੋਂ ਬਾਅਦ ਅਰਦਾਸ ਕਰਕੇ ਤੁਸੀਂ ਤਨਖਾਹੀਏ ਤਾਂ ਨਹੀਂ ਰਹੋਗੇ ਅਤੇ ਤੁਸੀਂ ਆਮ ਲੋਕਾਂ ਦੇ ਵਿੱਚ ਵਿਚਰ ਸਕਦੇ ਹੋ, ਗੁਰੂ ਘਰ ਜਾ ਸਕਦੇ ਹੋ ਤੇ ਅਰਦਾਸ ਕਰਵਾ ਸਕਦੇ ਹੋ। ਪਰ ਇਸ ਦਾ ਮਤਲਬ ਇਹ ਕਿਤੇ ਨਹੀਂ ਹੈ ਕਿ ਤੁਸੀਂ ਫਿਰ ਤੋਂ ਆ ਕੇ ਅਕਾਲੀ ਦੱਲ ਦੇ ਲੀਡਰਸ਼ਿਪ ਬਣ ਕੇ ਪੰਥ ਦੇ ਸਿਰ ਤੇ ਬਹਿ ਜਾਓਗੇ, ਉਹ ਵੀ ਇਮੀਡੀਏਟਲੀ। ਠੀਕ ਆ, ਦਸ ਬਾਰਾਂ ਸਾਲ ਤੁਸੀਂ ਪੰਥ ਪ੍ਰਤੀ ਆਪਣਾ ਸਮਰਪਣ ਦਿਖਾਓ। ਜੇਕਰ ਪੰਥ ਨੂੰ ਲੱਗੇਗਾ ਕਿ ਤੁਸੀਂ ਸੱਚੀ ਨੈਤਿਕ ਤੌਰ ਤੇ ਆਪਣੀ ਗਲਤੀ ਮੰਨ ਲਈ ਸੀ ਤੇ ਅੱਜ ਤੁਸੀਂ ਆਪਣਾ ਪਸ਼ਚਾਤਾਪ ਪੂਰਾ ਕਰ ਲਿਆ ਹੈ, ਤਾਂ ਪੰਥ ਤੁਹਾਨੂੰ ਆਪਣੇ ਆਪ ਅੱਗੇ ਲੈ ਆਵੇਗਾ। ਪਰ ਹਲੇ ਉਹ ਸਮਾਂ ਨਹੀਂ ਹੈ। ਜਿੰਨੇ ਵੱਡੇ ਤੁਸੀਂ ਗੁਨਾਹ ਕੀਤੇ ਨੇ, ਉਸ ਦੀ ਸਜ਼ਾ ਇੰਨੀ ਛੇਤੀ ਥੋੜ੍ਹੀ ਖਤਮ ਹੋ ਜਾਵੇਗੀ। ਸੁਧਾਰ ਲਹਿਰ ਦੇ ਵੀ ਕੁਝ ਆਗੂਆਂ ਦੇ ਬਿਆਨ ਇਹਨਾਂ ਦੇ ਹੱਕ ਵਿੱਚ ਆ ਰਹੇ ਹਨ। ਇਹ ਦੇਖ ਕੇ ਬਹੁਤ ਹੈਰਾਨੀ ਹੋਈ।
ਤੁਸੀਂ ਜੋ ਕੁਝ ਵੀ ਕੀਤਾ, ਇਸ ਲੀਡਰਸ਼ਿਪ ਨੂੰ ਲਾਹੁਣ ਲਈ ਉਹ ਕੀਤਾ ਸੀ। ਜੇ ਅੱਜ ਫੇਰ ਉਹਨਾਂ ਨੂੰ ਉੱਤੇ ਆ ਕੇ ਬਿਠਾਉਣਾ ਹੈ ਤਾਂ ਇਹ ਸਾਰੇ ਕਰੇ ਦਾ ਫਾਇਦਾ ਕੀ ਹੋਇਆ ਤੁਹਾਨੂੰ? ਪਰ ਹਾਂ, ਚਲੋ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਦਾ ਬਿਆਨ ਸੁਣ ਕੇ ਇੰਨੀ ਕੁ ਤਾਂ ਤਸੱਲੀ ਹੋਈ ਕਿ ਕਿਸੇ ਨੇ ਤਾਂ ਸਟੈਂਡ ਲਿਆ ਇਸ ਪ੍ਰਤੀ। ਇਸ ਤੋਂ ਬਾਅਦ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤੁਸੀਂ ਦੇਖੋ, ਦੋ ਤਰੀਕ ਨੂੰ ਤਾਂ ਤਨਖਾਹ ਲੱਗਣੀ ਸੀ ਤੇ ਤਿੰਨ ਦਿਨਾਂ ਦੇ ਅੰਦਰ ਅਸਤੀਫੇ ਪ੍ਰਵਾਨ ਕਰਨ ਨੂੰ ਕਿਹਾ ਸੀ, ਯਾਨੀ ਪੰਜ ਤਰੀਕ ਤੱਕ ਉਹਨਾਂ ਨੇ ਅਸਤੀਫੇ ਦੇ ਦੇਣੇ ਚਾਹੀਦੇ ਸੀ। ਪਰ ਛੇ ਤਰੀਕ ਨੂੰ ਅਕਾਲੀ ਦੱਲ ਦੀ ਕੋਰ ਕਮੇਟੀ ਮੀਟਿੰਗ ਕਰਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਇੱਕ ਸੀਨੀਅਰ ਆਗੂ ਜੋ ਤਨਖਾਹੀਏ ਐਲਾਨੇ ਗਏ ਹਨ, ਉਹ ਇਹ ਐਲਾਨ ਕਰਦੇ ਹਨ ਕਿ ਮਿਊਨਿਸਪਲ ਕਮੇਟੀ ਦੀਆਂ ਵੋਟਾਂ ਦੇ ਵਿੱਚ ਅਕਾਲੀ ਦੱਲ ਹਿੱਸਾ ਲਵੇਗਾ। ਇਹ ਐਲਾਨ ਉਹ ਤਨਖਾਹੀਆ ਆਗੂ ਕਰ ਰਿਹਾ ਹੈ ਜਿਸ ਨੇ ਸੁਖਬੀਰ ਬਾਦਲ ਦੇ ਅਸਤੀਫਾ ਦੇਣ ਤੋਂ ਬਾਅਦ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ। ਕੀ ਅਕਾਲੀ ਦੱਲ ਕੋਲ ਕੋਈ ਹੋਰ ਆਗੂ ਨਹੀਂ ਹੈ? ਕੀ ਇਹਨਾਂ ਦਾ ਕੋਈ ਹੋਰ ਆਗੂ ਇਹ ਐਲਾਨ ਨਹੀਂ ਕਰ ਸਕਦਾ ਸੀ? ਉਹ ਤਨਖਾਹੀਆ ਆਗੂ ਕਿਸ ਕਪੈਸਿਟੀ ਵਿੱਚ ਇਹ ਐਲਾਨ ਕਰ ਗਿਆ? ਸਾਨੂੰ ਤਾਂ ਇਸ ਦਾ ਇਹ ਹੀ ਮਤਲਬ ਦਿਖਦਾ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਭਗੌੜੇ ਹੋ। ਜੇ giani harpreet singh ਅੰਦਰ ਖਾਤੇ ਕਿਸੇ ਤਰੀਕੇ ਆਪਣਾ ਵਿਰੋਧ ਜਤਾ ਰਹੇ ਨੇ ਤਾਂ ਤੁਸੀਂ ਫਿਰ ਤੋਂ ਉਹਨਾਂ ਦੀ ਕਿਰਦਾਰਕੁਸ਼ੀ ਕਰਨ ਲੱਗੇ ਹੋ। ਇਹ ਹੁਣ ਬਿਲਕੁਲ ਨਹੀਂ ਚੱਲੇਗਾ। ਅਸੀਂ giani harpreet singh ਤੇ ਗਿਆਨੀ ਰਘਬੀਰ ਸਿੰਘ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇਕਰ ਕਿਤੇ ਕੁਝ ਗਲਤ ਹੋ ਰਿਹਾ ਹੈ ਤਾਂ ਤੁਸੀਂ ਇਸ ਪ੍ਰਤੀ ਆਵਾਜ਼ ਜ਼ਰੂਰ ਚੱਕੋ, ਪੰਥ ਤੁਹਾਡੇ ਨਾਲ ਡਟ ਕੇ ਖੜੇਗਾ। ਆਪ ਜੀ ਇਸ ਲੀਡਰਸ਼ਿਪ ਨੂੰ ਨੈਤਿਕ ਤੌਰ ਤੇ ਅਯੋਗ ਘੋਸ਼ਿਤ ਕਰ ਚੁੱਕੇ ਹੋ, ਪਰ ਜੇਕਰ ਇਹ ਇੰਨੇ ਅਨੈਤਿਕ ਹੋ ਹੀ ਗਏ ਨੇ ਤਾਂ ਪੰਥ ਨੂੰ ਫੈਸਲਾ ਲੈਣਾ ਪਵੇਗਾ ਕਿ ਇਹਨਾਂ ਦਾ ਕੀ ਕਰਨਾ ਹੈ। ਮੇਰੀ ਪੰਥ ਦੀਆਂ ਸਭ ਸ਼ਕਤੀਆਂ ਨੂੰ ਅਤੇ ਸੰਗਤ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਮੈਂਬਰਸ਼ਿਪ ਕੈਂਪੇਨ ਚੱਲਦੀ ਹੈ, ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਭਾਵੇਂ ਤੁਸੀਂ ਮੌਜੂਦਾ ਲੀਡਰਸ਼ਿਪ ਤੋਂ ਨਾਰਾਜ਼ ਹੋ ਕੇ ਹੋਰ ਧਿਰਾਂ ਨਾਲ ਜੁੜ ਵੀ ਗਏ ਹੋ, ਪਰ ਫਿਰ ਵੀ ਅਕਾਲੀ ਦੱਲ ਦਾ ਹਿੱਸਾ ਬਣੋ। ਇਹ ਸਿਰਫ ਇਲੈਕਸ਼ਨ ਲੜਨ ਵਾਲੀ ਧਿਰ ਨਹੀਂ ਸੀ, ਇਹ ਪੰਜਾਬ ਦੇ ਤੇ ਪੰਥ ਦੇ ਮੁੱਦੇ ਚੱਕਣ ਵਾਲੀ ਧਿਰ ਸੀ ਤੇ ਆਪਾਂ ਫਿਰ ਇਸ ਨੂੰ ਪਹਿਲਾਂ ਵਾਂਗ ਹੀ ਪੰਥ ਦੇ ਮੁੱਦੇ ਚੱਕਣ ਵਾਲੀ ਧਿਰ ਬਣਾਉਣਾ ਹੈ, ਸੰਘਰਸ਼ੀ ਧਿਰ ਬਣਾਉਣਾ ਹੈ, ਪੰਜਾਬ ਦੀ ਧਿਰ ਬਣਾਉਣਾ ਹੈ, ਪੰਥ ਦੀ ਧਿਰ ਬਣਾਉਣਾ ਹੈ। ਇਸ ਵਿੱਚ ਜਿੰਨੇ ਵੀ ਬੈਡ ਐਲੀਮੈਂਟ ਨੇ, ਉਹਨਾਂ ਨੂੰ ਪਾਸੇ ਕਰਨ ਦਾ ਹੁਣ ਸਭ ਤੋਂ ਵਧੀਆ ਮੌਕਾ ਹੈ। ਜੇ ਅਸੀਂ ਇਸ ਵਾਰ ਖੁੰਝ ਗਏ ਤਾਂ ਪਤਾ ਨਹੀਂ ਇਹ ਮੌਕਾ ਦੁਬਾਰਾ ਮਿਲੇਗਾ ਜਾਂ ਨਹੀਂ। ਉਰਦੂ ਦੇ ਇੱਕ ਸ਼ਾਇਰ ਨੇ ਇੱਕ ਸ਼ੇਅਰ ਲਿਖਿਆ ਸੀ, "वो ज़बर भी देखा है तारीख़ की नज़रों ने, जब लम्हों ने ख़ता की और सदियों ने सज़ा पाई।" ਸੰਗਤ ਜੀ, ਅੱਜ ਉਹ ਲਮਹੇ ਚੱਲ ਰਹੇ ਨੇ, ਜੇ ਇਹਨਾਂ ਲਮਹਿਆਂ ਵਿੱਚ ਅਸੀਂ ਕੋਈ ਖਤਾ ਕਰ ਗਏ ਤਾਂ ਸਾਡੀ ਕੌਮ ਸਦੀਆਂ ਤੱਕ ਫਿਰ ਸਜ਼ਾ ਪਾ ਸਕਦੀ ਹੈ। ਇਹ ਨਿਰਾਸ਼ ਹੋਣ ਦਾ ਸਮਾਂ ਨਹੀਂ ਹੈ। ਆਪਾਂ ਇਹਨਾਂ ਦੇ ਨੈਰੇਟਿਵ ਨੂੰ ਕਾਊਂਟਰ ਕਰਕੇ ਸਿੱਖ ਨੈਰੇਟਿਵ ਨੂੰ ਫਿਰ ਤੋਂ ਅੱਗੇ ਲੈ ਕੇ ਆਉਣਾ ਹੈ। ਜੋ ਬੋਲ ਸਕਦਾ ਹੈ ਉਹ ਬੋਲੇ, ਜੋ ਲਿਖ ਸਕਦਾ ਹੈ ਉਹ ਲਿਖੇ, ਜਿਹੜਾ ਦੋਨੇ ਨਹੀਂ ਕਰ ਸਕਦਾ ਉਹ ਸੁਣ ਕੇ, ਪੜ੍ਹ ਕੇ ਹੋਰ ਲੋਕਾਂ ਤੱਕ ਸਾਂਝਾ ਕਰੇ। ਉਮੀਦ ਕਰਦਾ ਹਾਂ ਕਿ ਆਪ ਸਭ ਵੀ ਇਸ ਵਿੱਚ ਸਾਥ ਦੇਵੋਗੇ। ਜੇਕਰ ਤੁਸੀਂ ਵੀ ਇਸ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਸਾਂਝੀ ਕਰੋ ਤਾਂ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜ ਸਕੀਏ ਅਤੇ ਇਸ ਨੂੰ ਲਹਿਰ ਬਣਾ ਕੇ ਇਹਨਾਂ ਦੇ ਮੈਦਾਨ ਵਿੱਚ ਹੀ ਇਹਨਾਂ ਨੂੰ ਚਿੱਤ ਕਰ ਸਕੀਏ। ਆਸ ਕਰਦਾ ਹਾਂ ਕਿ ਆਪ ਸਭ ਸਹਿਯੋਗ ਦੇਵੋਗੇ। ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਅੱਗੇ ਵੀ ਅਪਡੇਟਸ ਆਉਂਦੀਆਂ ਰਹਿਣ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।